ਗੁਰੂ ਸਾਹਿਬ ਜੀਓ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮਹਾਰੇ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਗੁਰ ਸਤਿਗੁਰ ਸੰਗੇ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੀ ਸਭ ਸੋਗ ਸੰਤਾਪੀ। ਸੋ ਕਹੋ ਟਲ ਗੁਰ ਅਹਨਿਸ ਸਹਿਜ ਦਰਸ਼ਨ ਜਨਮ ਮਰਨ ਹੋਵੈ ਸਿਫਤ। ਨੂਰ ਅਰਸੋਂ ਕੁਰਸੋਂ ਤੁਧ ਡਿਠੀ ਸੱਚੀ, ਮਲ ਜਨਮ ਜਨਮ ਦੀ। ਸੱਜਣ ਸੱਚਾ ਸਿਰ ਸ਼ਾਹਾਂ ਦਾ, ਜਿਸ ਪਾਸ ਬੈਠਿਆਂ ਸਭਨਾ ਦਾ ਸਤਨਾਮ। ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਹਮਰੀ ਗਣਤ ਨ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ।
ਹਮਾਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੀ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਈ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਈ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਗਾਂ ਵਾਲਿਓ, ਸੋਦਰ ਦੇ ਦੀਵਾਨ ਦੀ ਹਾਜ਼ਰੀ ਆਪ ਜੀਆਂ ਨੇ ਭਰੀ ਹੈ। ਗੁਰੂ ਪਾਤਸ਼ਾਹ ਨੇ ਸੁਭਾਗ ਬਖਸ਼ਿਆ। ਗੁਰੂ ਸਾਹਿਬਾਂ ਨੇ ਕਿਰਪਾ ਕੀਤੀ ਹੈ, ਪਾਵਨ ਹੁਕਮ ਬਖਸ਼ਿਆ। ਹੁਕਮ ਨੂੰ ਸਿੱਖ ਨੇ ਸੁਣਨਾ, ਇਹਨੂੰ ਆਪਣੇ ਜੀਵਨ 'ਚ ਵਸਾਉਣਾ ਤੇ ਜ਼ਿੰਦਗੀ ਨੂੰ ਬਸਰ ਕਰਨਾ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਉੱਨੀ ਤੇ ਵੀਹ ਦੇ ਉੱਤੇ ਸੁਭਾਇਮਾਨ ਹੈ।
ਸ਼ਬਦ ਦਾ ਕੇਂਦਰੀ ਭਾਵ ਹੈ ਰਹਾਉ ਵਾਲਾ ਬੰਦ। ਰਹਾਉ ਦਾ ਮਤਲਬ ਹੁੰਦਾ ਹੈ ਕਿ ਠਹਿਰਾਓ, ਭਾਵ ਕਿ ਰੁਕਣਾ, ਰੋਕ ਕੇ ਤੈਨੂੰ ਸਮਝਣਾ। ਸਾਰੇ ਸ਼ਬਦ ਦਾ ਜਿਹੜਾ ਅਰਥ ਭਾਵ ਹੈ ਇਸ ਬੰਦ ਦੇ ਆਲੇ ਦੁਆਲੇ ਘੁੰਮਦਾ। ਰਹਾਉ ਵਾਲੇ ਬੰਦ ਦੇ ਵਿੱਚ ਸਤਿਗੁਰੂ ਪਾਤਸ਼ਾਹ ਸਮਝਾਉਂਦੇ ਨੇ ਕਿ ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਉਹ ਮਾਲਕ ਅਕਾਲ ਪੁਰਖ ਜਿਹੜਾ ਹੈ ਉਹ ਸਦਾ ਹੀ ਮਿਹਰਬਾਨ ਹੈ। ਮਹਾਰਾਜ ਕਹਿੰਦੇ ਨੇ ਕਿ ਮਿਹਰਬਾਨ ਸਾਹਿਬ ਮਿਹਰਬਾਨ, ਜੀ ਸਗਲ ਕੋ ਜੀ ਸਗਲ ਕੋ ਦੇ ਦਾਨ। ਤੇ ਨਾਲ ਹੀ ਮਹਾਰਾਜ ਕਹਿੰਦੇ ਨੇ ਤੂੰ ਕਾਹੇ ਡੋਲੇ ਪ੍ਰਾਣੀਆਂ, ਤੂੰ ਘਬਰਾਉਣਾ ਕਿਉਂ, ਕਿਉਂ ਚਿੰਤਾ ਕਰਦਾ ਹੈ? ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਉਹ ਤੈਨੂੰ ਰਿਜ਼ਕ ਦੇਣ ਵਾਲਾ ਵੀ ਉਹੀ ਹੈ, ਘਬਰਾਉਣਾ ਕਿਉਂ? ਤੇਰਾ ਕੰਮ ਹੈ ਉਦਮ ਕਰ, ਮਿਹਨਤ ਕਰ। ਮਹਾਰਾਜ ਕਹਿੰਦੇ ਨੇ ਕਿ ਉਹ ਏਡਾ ਮਹਾਨ ਹੈ, ਉਹ ਮਾਲਕ ਮਿਹਰਬਾਨ ਹੈ, ਜਦੋਂ ਉਹ ਬਖਸ਼ਿਸ਼ ਕਰਦਾ ਹੈ, ਪਾਤਸ਼ਾਹ ਕਹਿੰਦੇ ਨੇ ਕਿ ਬੰਦ ਪਾਇਆ ਮੇਰਾ ਸਤਿਗੁਰ ਪੂਰੈ ਹੋਈ ਸਰਬ ਕਲਿਆਣ। ਅਸੀਂ ਸਾਰੇ ਪਿੰਡਾਂ ਦੇ ਰਹਿਣ ਵਾਲੇ ਹਾਂ, ਖੇਤੀਬਾੜੀ ਕਰਦੇ ਹਾਂ, ਕਿਸੇ ਦੀ ਥੋੜ੍ਹੀ ਕਿਸੇ ਦੀ ਬਹੁਤੀ, ਤੇ ਪਿੰਡਾਂ 'ਚ ਮੋਟਰਾਂ ਵੀ ਲਾਈਆਂ ਹੋਈਆਂ ਆਪਾਂ। ਤੇ ਅਸੀਂ ਜਦੋਂ ਖੇਤਾਂ ਨੂੰ ਪਾਣੀ ਲਾਉਂਦੇ ਹਾਂ ਤੇ ਆੜ ਬਣਾਈ ਹੁੰਦੀ ਹੈ, ਇੱਕ ਪਾਸੋਂ ਅਸੀਂ ਪਾਣੀ ਬੰਦ ਕਰ ਦਿੰਦੇ ਹਾਂ ਤੇ ਫਿਰ ਦੂਸਰੇ ਪਾਸੇ ਤੇ ਦੂਸਰੇ ਖੇਤ ਨੂੰ ਲਾ ਦਿੰਦੇ ਹਾਂ ਪਾਣੀ। ਕਹਿੰਦੇ ਹਾਂ ਕਿ ਅਸੀਂ ਇੱਧਰ ਬੰਨ ਮਾਰ ਦਿੱਤਾ, ਡੱਕਾ ਮਾਰ ਦਿੱਤਾ। ਹੁਣ ਮਹਾਰਾਜ ਕਹਿੰਦੇ ਨੇ ਕਿ ਜਦੋਂ ਉਸ ਮਾਲਕ ਮਿਹਰਬਾਨ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਜਿੱਧਰੋਂ ਵਿਕਾਰ ਹਾਵੀ ਹੁੰਦੇ ਸੀ ਨਾ, ਹੁਣ ਪਾਣੀ ਮੋਟਰ ਦਾ ਆ ਰਿਹਾ, ਅਸੀਂ ਡੱਕਾ ਮਾਰ ਕੇ ਦੂਸਰੇ ਖੇਤ ਵਾਲੇ ਪਾਸੇ ਨੂੰ ਕੱਢ ਦਿੱਤਾ। ਮਹਾਰਾਜ ਕਹਿੰਦੇ ਨੇ ਕਿ ਇਹ ਬੰਨ ਵੱਜ ਗਿਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਨੇ ਪੰਜ ਵਿਕਾਰ ਬੜੇ ਜ਼ਬਰਦਸਤ ਨੇ। ਜਦੋਂ ਇਹ ਹਾਵੀ ਹੋ ਜਾਂਦੇ ਆ ਮਨੁੱਖ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੰਦੇ ਆ। ਤੁਸੀਂ ਵੇਖਿਆ ਹੀ ਹੈ, ਜਿਹਨੂੰ ਲੋਕੀ ਬਾਪੂ ਆਸਾਰਾਮ ਕਹਿੰਦੇ ਹੁੰਦੇ ਸੀ, ਉਹਨੇ ਹੁਣ ਪੰਦਰਾਂ ਸਾਲ ਦੀ ਬਾਰਾਂ ਸਾਲ ਦੀ ਜੇਲ੍ਹ ਕੱਟੀ ਬੁੱਢੇ ਬਾਰੇ। ਵਿਕਾਰ ਵਾਸ਼ਨਾ ਹਾਵੀ ਹੋ ਗਈ। ਤੇ ਇੱਕ ਸਾਡੀ ਹਰਿਆਣਾ ਸਰਕਾਰ ਦਾ ਪਤਾ ਨਹੀਂ ਉਹ ਪਿਤਾ ਹੈ ਕਿ ਜਾਂ ਉਹਨਾਂ ਦਾ ਫੁੱਫੜ ਹੈ ਕਿ ਜਾਂ ਮਾਸੜ ਹੈ ਸਰਸੇ ਵਾਲਾ, ਉਹ ਉਹਦੇ ਤੇ ਵਿਕਾਰ ਇੰਨੀ ਹਾਵੀ ਹੋਈ ਸੀ, ਉਹ ਹੁਣ ਜੇਲ੍ਹ 'ਚ ਬੈਠਾ, ਚਾਲੀ ਸਾਲ ਦੀ ਉਹਨੂੰ ਜੇਲ੍ਹ ਹੈ, ਕਤਲ ਵੀ ਕੀਤੇ ਹੈ ਤੇ ਬਲਾਤਕਾਰ ਵੀ ਕੀਤੇ ਹੈ ਤੇ ਉਹਨੂੰ ਪਰੋਲ ਮਿਲ ਜਾਂਦੀ ਹੈ, ਕਿਉਂਕਿ ਸਰਕਾਰ ਦੇ ਜਵਾਈ ਭਾਈ ਸਰਕਾਰ ਬਣਾ ਕੇ ਰੱਖਦੀ ਇਹਨਾਂ ਨੂੰ। ਮਹਾਰਾਜ ਕਹਿੰਦੇ ਜਦੋਂ ਮਨੁੱਖ ਨੂੰ ਵਿਕਾਰ ਚੰਬੜ ਜਾਣ ਤੇ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਕ੍ਰੋਧ ਇੱਕ ਮਿੰਟ 'ਚ ਆਉਂਦਾ ਤੇ ਮਨੁੱਖ ਉਦੋਂ ਸੋਚਦਾ ਜਦੋਂ ਸਲਾਖਾਂ ਪਿੱਛੇ ਹੁੰਦਾ। ਮਹਾਰਾਜ ਕਹਿੰਦੇ ਨੇ ਕਿ ਇਹਨਾਂ ਪੰਜਾਂ 'ਚ ਕੋਈ ਵੀ ਹਾਵੀ ਹੋ ਜੇ ਤੇ ਜ਼ਿੰਦਗੀ ਤਬਾਹ। ਤੇ ਸਤਿਗੁਰੂ ਪਾਤਸ਼ਾਹ ਨੇ ਕੀਤਾ ਕਿ ਇੱਧਰ ਬੰਨ ਮਾਰ ਦਿੱਤਾ। ਮਹਾਰਾਜ ਕਹਿੰਦੇ ਨੇ ਕਿ ਜਦੋਂ ਉਹਨੇ ਕਿਰਪਾ ਕੀਤੀ, ਬੰਦ ਪਾਇਆ ਮੇਰਾ ਸਤਿਗੁਰੂ ਪੂਰਾ, ਉਹ ਮਿਹਰਬਾਨ ਪ੍ਰਭੂ ਨੇ, ਹੋਈ ਸਰਬ ਕਲਿਆਣ, ਕਹਿੰਦੇ ਕਲਿਆਣ ਹੋ ਗਈ, ਬਖਸ਼ਿਸ਼ ਹੋ ਗਈ ਮਾਲਕ ਦੀ। ਤੇ ਜਦੋਂ ਬਖਸ਼ਿਸ਼ ਕਰਦੇ ਨੇ ਫਿਰ ਔਗਣ ਨਹੀਂ ਵੇਖਦਾ। ਜਦੋਂ ਅਸੀਂ ਕਹਿੰਦੇ ਹਾਂ ਨਾ ਸਤਿਗੁਰੂ ਮੇਰ ਲਹੋ ਦਿਆਲ ਢਹਿ ਪਏ ਦੁਆਰਿਆ, ਮੈਂ ਤੇ ਆ ਕੇ ਸਿਰ ਤੇਰੇ ਚਰਨਾਂ 'ਚ ਰੱਖ ਦਿੱਤਾ, ਤੁਸੀਂ ਹੁਣ ਜੋੜ ਲਵੋ, ਬਸ ਚਰਨਾਂ ਨਾਲ ਮਿਲਾ ਲਵੋ। ਜਿੱਦਾਂ ਭੱਟ ਕੀਰਤਨ ਕਹਿੰਦਾ ਨਾ, ਕੀਰਤ ਭੱਟ, ਗੁਰੂ ਰਾਮਦਾਸ ਰਾਖੋ ਸ਼ਰਣਾਈ, ਇੱਕ ਅਰਦਾਸ ਭਾਟ ਕੀਰਤ ਕੀ। ਇੱਥੇ ਪਾਤਸ਼ਾਹ ਕਹਿੰਦੇ ਨੇ ਕਿ ਜਦੋਂ ਉਹ ਬਖਸ਼ ਕਰਦਾ ਨਾ, ਫਿਰ ਮਹਾਰਾਜ ਕਹਿੰਦੇ ਨੇ ਕਿ ਹਮਰੀ ਗਣਤ ਨਾ ਗਣੀਆਂ ਕਾਈ। ਜਦੋਂ ਜਗਿਆਸੂ ਆ ਕੇ ਕਹਿੰਦਾ ਨੇ ਪਾਤਸ਼ਾਹ ਜੇ ਤੁਸੀਂ ਸਾਡੇ ਔਗਣ 'ਚ ਤਾਰ ਲੱਗ ਪਏ ਨਾ, ਫਿਰ ਤੇ ਨਹੀਂ ਬਖਸ਼ੇ ਜਾਣਾ ਸੀ। ਜੇ ਗੁਰੂ ਨਾਨਕ ਔਗਣਾਂ ਵੱਲ ਵੇਖਦਾ ਤੇ ਨਾ ਕੌਡਾ ਰਾਖਸ਼ ਬਖਸ਼ਿਆ ਜਾਣਾ ਸੀ, ਨਾ ਮਲਕ ਭਾਗੋ ਬਖਸ਼ਿਆ ਜਾਣਾ ਸੀ, ਤੇ ਨਾ ਸੱਜਣ ਠੱਗ ਬਖਸ਼ਿਆ ਜਾਣਾ ਸੀ, ਤੇ ਨਾ ਭੂਮੀਆਂ ਚੋਰ ਬਖਸ਼ਿਆ ਜਾਣਾ ਸੀ। ਗੁਰੂ ਨਾਨਕ ਨੇ ਉਹਨਾਂ ਵੱਲ ਮਿਹਰ ਦੀ ਨਜ਼ਰ ਕੀਤੀ, ਉਹਨਾਂ ਨੇ ਸ਼ਬਦ ਸੁਣਿਆ, ਸ਼ਬਦ ਨੂੰ ਹਿਰਦੇ 'ਚ ਵਸਾ ਲਿਆ ਤੇ ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤਾ, ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਮਹਾਰਾਜ ਕਹਿੰਦੇ ਲੇਖਾ ਹੋਣਾ ਹੀ ਨਹੀਂ। ਗੁਰੂ ਪਾਤਸ਼ਾਹ ਨੇ ਸਿੱਧੇ ਰਸਤੇ ਤੇ ਪਾ ਤੇ ਸ਼ਬਦ ਉਹਨਾਂ ਨੇ ਇੱਕ ਇੱਕ ਹੀ ਸੁਣਿਆ ਸੀ। ਅਸੀਂ ਆਪਣੀ ਜ਼ਿੰਦਗੀ 'ਚ ਬੜੇ ਸ਼ਬਦ ਸੁਣਦੇ ਹਾਂ। ਤੇ ਮਹਾਰਾਜ ਜਦੋਂ ਬਖਸ਼ਿਸ਼ ਕਰਦੇ ਨੇ, ਜਦੋਂ ਜਗਿਆਸੂ ਇਹ ਗੱਲ ਕਹਿੰਦੇ ਨੇ ਕਿ ਪਾਤਸ਼ਾਹ ਜੇ ਸਾਡੇ ਔਗਣ ਵੇਖੇਗਾ ਫਿਰ ਤੇ ਬਖਸ਼ੇ ਨਹੀਂ ਜਾਣਾ, ਆਪਣਾ ਬਿਰਦ ਪਛਾਣ ਤੇਰਾ ਸੁਭਾਅ ਹੈ ਬੜਾ ਪਿਆਰ ਵਾਲਾ ਤੇ ਬਖਸ਼ਿੰਦ ਹੈ। ਜਦੋਂ ਭਗਤ ਰੱਬ ਨਾਲ ਗੱਲ ਕਰਦੇ ਆ ਨਾ, ਭਗਤ ਰਵਿਦਾਸ ਜੀ ਕਹਿੰਦੇ ਨੇ, ਕਹਿੰਦੇ ਮਾਲਕ ਜੇ ਅਸੀਂ ਪਾਪੀ ਨਾ ਹੁੰਦੇ ਤੇ ਤੈਨੂੰ ਕਿਹਨੇ ਕਹਿਣਾ ਸੀ ਤੂੰ ਪਾਪੀਆਂ ਨੂੰ ਬਖਸ਼ਣ ਵਾਲਾ। ਜੋ ਪੈ ਹਮ ਨਾ ਪਾਪ ਕਰੰਤਾ, ਇਹਦਾ ਮਤਲਬ ਇਹ ਨਹੀਂ ਕਿ ਸਾਨੂੰ ਖੁੱਲ੍ਹੀ ਛੁੱਟੀ ਮਿਲ ਗਈ ਜੋ ਮਰਜ਼ੀ ਕਰੀ ਜਾਈਏ। ਜੇ ਕਿਤੇ ਗਲਤੀ ਹੋ ਜਾਵੇ ਤੇ ਬਖਸ਼ਿੰਦ ਕੋਲੋਂ ਆ ਕੇ ਬਖਸ਼ਾ ਲੈਣੀ ਹੈ ਤੇ ਅੱਗੇ ਵਾਸਤੇ ਸਿੱਧੇ ਮਾਰਗ ਤੇ ਤੁਰਨਾ, ਆਗਿਆ ਮਾਰਗ ਪਾਓ। ਕਹਿਣਾ ਪਾਤਸ਼ਾਹ ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗਿਆ ਮਾਰਗ ਪਾਓ। ਹੁਣ ਮਹਾਰਾਜ ਕਹਿੰਦੇ ਨੇ ਇੱਥੇ ਸਤਿਗੁਰੂ ਮਿਹਰਬਾਨ ਸਤਿਗੁਰੂ ਕਿਰਪਾ ਕਰਦੇ ਨੇ।
ਕਿ ਜਦੋਂ ਜਗਿਆਸੂ ਆ ਕੇ ਕਹਿੰਦਾ ਹੈ ਕਿ ਮਾਲਕ ਮੈਂ ਤੇ ਬਖਸ਼ਿਆ ਨਹੀਂ ਜਾਣਾ, ਜੇ ਤੁਸੀਂ ਔਗਣਾਂ ਵੱਲ ਵੇਖਿਓ ਕਿ ਫਿਰ ਬਖਸ਼ਿਆ ਨਹੀਂ ਜਾਣਾ। ਤੇ ਜਦੋਂ ਫਿਰ ਗੁਰੂ ਕਿਰਪਾ ਕਰਦਾ, ਉਹਦਾ ਬੜਾ ਪਿਆਰ ਵਾਲਾ ਸੁਭਾਅ ਹੈ। ਤੇ ਜਦੋਂ ਅਸੀਂ ਉਹਦੇ ਚਰਨਾਂ ਤੇ ਡਿੱਗ ਪਏ, ਮਹਾਰਾਜ ਜੀ ਤੁਸੀਂ ਇਹ ਕਿਰਪਾ ਕਰੋ ਕਿ ਤੁਸੀਂ ਹੁਣ ਬਿਰਧ ਦੀ ਲਾਜ ਰੱਖੋ, ਹੁਣ ਤੁਸੀਂ ਸਾਡੀ ਪੱਤ ਰੱਖੋ, ਮੈਂ ਤੇਰੀ ਸ਼ਰਨ ਵਿੱਚ ਹਾਂ, ਤੇਰੇ ਤੋਂ ਬਗੈਰ ਮੇਰਾ ਹੈ ਕੋਈ ਨਹੀਂ। ਮਹਾਰਾਜ ਕਹਿੰਦੇ ਨੇ ਫਿਰ ਜਦੋਂ ਕਿਰਪਾ ਹੁੰਦੀ ਹੈ ਨਾ, ਹਾਥ ਦੇ ਰਾਖੇ ਕਰੇ ਆਪਣੇ, ਉਹ ਫਿਰ ਆਪਣੇ ਬਣਾ ਲੈਂਦਾ। ਤੇ ਸਦਾ ਸਦਾ ਰੰਗ ਮਾਣ, ਫਿਰ ਜਿਹੜੇ ਉਹਦੇ ਹੋ ਜਾਂਦੇ ਨੇ ਫਿਰ ਉਹਦੇ ਰੰਗ ਵਿੱਚ ਆਨੰਦ ਮਾਣਦੇ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਉਹ ਮਿਹਰਬਾਨ ਪ੍ਰਭੂ ਹੈ, ਉਹਨੇ ਵਿਕਾਰਾਂ ਵਾਲੇ ਪਾਸੇ ਡੱਕਾ ਮਾਰ ਦੇਣਾ, ਬੰਨ ਮਾਰ ਦੇਣਾ ਵੀ ਤੂੰ ਇੱਧਰ ਨਹੀਂ ਜਾਣਾ। ਜਿੱਦਾਂ ਜੋਗੇ ਨੂੰ ਕਿਹਾ ਸੀ ਨਾ, ਜਦੋਂ ਅਸੀਂ ਕਹਿੰਦੇ ਹਾਂ ਕਿ ਜੋਗਾ ਵਿਆਹ ਛੱਡ ਕੇ ਆ ਗਿਆ ਸੀ ਤੇ ਫਿਰ ਹੰਕਾਰ ਆ ਗਿਆ, ਤੇ ਕਿੱਥੋਂ ਚੱਲ ਕੇ ਆਇਆ ਸੀ? ਤੇ ਰਸਤੇ ਵਿੱਚ ਜਦੋਂ ਮਨ ਹੰਕਾਰ ਆ ਗਿਆ ਕਿ ਮੇਰੇ ਵਰਗਾ ਸਿੱਖ ਵੀ ਉਸਦਾ ਅੱਧਾ ਵਿਆਹ ਹੀ ਛੱਡ ਆਇਆ, ਵਿੱਚ ਹੀ ਲਾਵਾਂ ਛੱਡ ਆਇਆ। ਅਖਾੜਾ ਬੇਸਬਾਲ ਦਾ ਲੱਗਾ ਸੀ। ਸਿੱਖਿਆ ਜੋਗੇ ਵਾਸਤੇ ਨਹੀਂ, ਸਾਡੇ ਸਾਰਿਆਂ ਵਾਸਤੇ ਆ। ਕਹਿੰਦਾ ਗੁਰੂ ਕਿਹੜਾ ਵੇਖਣ ਡਿਆ, ਕੋਸ਼ਿਸ਼ ਕਰਦੇ ਹਾਂ ਇੱਥੇ ਲਾ ਕੇ ਇੱਕ ਦੋ ਘੰਟੇ ਫਿਰ ਚਲਾ ਜਾਵਾਂਗਾ। ਜਦੋਂ ਅਗਾਂਹ ਗਿਆ ਤੇ ਪਹਿਰੇਦਾਰ ਕਹਿਣ ਲੱਗਾ ਵੀ ਨਹੀਂ, ਤੁਸੀਂ ਨਹੀਂ ਇੱਥੇ ਜਾ ਸਕਦੇ। ਫਿਰ ਵਾਪਸ ਪਿੱਛੇ ਆ ਗਿਆ, ਫਿਰ ਕੋਸ਼ਿਸ਼ ਕੀਤੀ, ਫਿਰ ਉਹਨੂੰ ਸਮਝਾਇਆ। ਜਦੋਂ ਤੀਸਰੀ ਵਾਰੀ ਜਾਣ ਲੱਗਾ ਤੇ ਪਹਿਰੇਦਾਰ ਕਹਿੰਦਾ ਤੇਰਾ ਖੁੱਲ੍ਹਾ ਦਾੜਾ, ਸਿਰ ਤੇ ਦਸਤਾਰ, ਗਲ 'ਚ ਗਾਤਰਾ, ਤੇਰੇ ਵਰਗੇ ਗੁਰਮੁਖ ਪਿਆਰਿਆਂ ਨੂੰ ਆਹ ਜਗ੍ਹਾ ਸ਼ੋਭਾ ਨਹੀਂ ਦਿੰਦੀ, ਤੇਰੇ ਵਰਗੇ ਗੁਰਸਿੱਖ ਇੱਥੇ ਨਹੀਂ ਜਾਂਦੇ। ਕਹਿਣ ਤੋਂ ਭਾਵ ਇਹ ਹੈ, ਜਦੋਂ ਉਹਨੂੰ ਸੱਟ ਵੱਜੀ ਤਾਂ ਉਹਨੂੰ ਯਾਦ ਆਇਆ ਕਿ ਮੈਂ ਇੱਥੇ ਸ਼ੋਭਾ ਨਹੀਂ ਦਿੰਦਾ। ਕਹਿਣ ਤੋਂ ਭਾਵ ਹੈ ਕਿ ਕਲੱਬਾਂ ਦੇ ਵਿੱਚ ਜਦੋਂ ਅੱਜ ਜਾਂਦੇ ਨੇ, ਮੈਂ ਵੇਖਿਆ ਕਈ ਤੇ ਉਹ ਲੋਕ ਵੀ ਜਾਂਦੇ ਨੇ, ਕਹਿੰਦਿਆਂ ਵੀ ਥੋੜ੍ਹੀ ਸ਼ਰਮ ਆਉਂਦੀ ਹੈ। ਤੇ ਮੈਂ ਕਈ ਵਾਰੀ ਸੋਚਦਾ ਕਿ ਉਹ ਜੋਗੇ ਨੂੰ ਨਹੀਂ ਸੀ ਕਿਹਾ, ਸਾਰੇ ਸਿੱਖਾਂ ਵਾਸਤੇ ਵੀ ਭਾਈ ਗਲਤ ਪਾਸੇ ਨਹੀਂ ਜਾਣਾ। ਉੱਥੇ ਕਿਹਾ ਸੀ ਪਹਿਰੇਦਾਰ ਨੇ ਵੀ ਇਹ ਤੇਰੀ ਜਗ੍ਹਾ ਨਹੀਂ ਹੈ, ਤੂੰ ਅਨੰਦਪੁਰ ਸਾਹਿਬ ਦਾ ਵਾਸੀ ਹੈ, ਤੇਰਾ ਗੁਰੂ ਅਨੰਦਪੁਰ ਸਾਹਿਬ ਹੈ, ਤੇਰਾ ਮੂੰਹ ਉੱਧਰ ਨੂੰ ਹੋਵੇ, ਤੂੰ ਗਲਤ ਰਸਤੇ ਆ ਗਿਆ। ਤੇ ਗੁਰੂ ਨੇ ਕਲਾ ਵਰਤਾ ਕੇ ਉਹਨੂੰ ਸਮਝਾ ਦਿੱਤਾ ਸੀ। ਜਦੋਂ ਗੁਰੂ ਬਖਸ਼ਿਸ਼ ਕਰਦਾ ਤੇ ਮਹਾਰਾਜ ਕਹਿੰਦੇ ਨੇ ਕਿ ਜਦੋਂ ਮਾਲਕ ਕਿਰਪਾ ਕਰਦਾ ਤੇ ਉਹਨੇ ਫਿਰ ਹੱਥ ਦੇ ਕੇ ਰੱਖਦਾ। ਉਹਨੇ ਉਹਨੇ ਬਣਾਇਆ ਬੜਾ ਸੋਹਣਾ ਸਾਨੂੰ, ਜੀਉ ਪਾਏ ਪਿੰਡ ਜਿਨ ਸਾਜਿਆ। ਉਹਨੇ ਜੀਵ ਨੂੰ ਪੈਦਾ ਕੀਤਾ, ਕਿੱਡਾ ਸੁੰਦਰ ਬਣਾਇਆ ਤੇ ਇੰਨਾ ਸੋਹਣਾ ਬਣਾਇਆ, ਦਿੱਤਾ ਪਹਿਨਣ ਖਾਣ, ਪਹਿਨਣ ਨੂੰ ਕੱਪੜੇ ਦਿੱਤੇ, ਖਾਣ ਨੂੰ ਪ੍ਰਸ਼ਾਦਾ ਪਾਣੀ ਦਿੱਤਾ, ਹੋਰ ਕੀ ਦੇਣਾ, ਸਭ ਕੁਛ ਦੇ ਦਿੰਦਾ ਮਾਲਕ। ਤੇ ਮਹਾਰਾਜ ਕਹਿੰਦੇ ਨੇ ਕਿ ਵੀ ਉਹ ਜਦੋਂ ਐਡਾ ਸੋਹਣਾ ਤੈਨੂੰ ਬਣਾਇਆ, ਜਦੋਂ ਤੂੰ ਉਹਦਾ ਸ਼ੁਕਰਾਨਾ ਕਰਦਾ ਹੈ, ਉਹਦੇ ਚਰਨਾਂ 'ਚ ਆ ਕੇ ਨਤਮਸਤਕ ਹੁੰਦਾ ਹੈ, ਆਪਣੇ ਆਪ ਨੂੰ ਸਮਰਪਿਤ ਕਰ ਦਿੰਦਾ ਹੈ, ਜਦੋਂ ਤੂੰ ਗੁਰੂ ਦਾ ਬਣ ਜਾਂਦਾ, ਤੇ ਮਹਾਰਾਜ ਕਹਿੰਦੇ ਨੇ ਕਿ ਜੇ ਤੈਨੂੰ ਪਹਿਨਣ ਨੂੰ ਦਿੰਦਾ, ਕੱਪੜੇ ਖਾਣ ਨੂੰ ਦਿੰਦਾ, ਤੈਨੂੰ ਐਡਾ ਸੋਹਣਾ ਬਣਾਇਆ, ਤੇਰੇ 'ਚ ਉਹਨੇ ਆਪਣੀ ਜੋਤ ਟਿਕਾਈ ਹੈ, ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ, ਆਪਣੇ ਸੇਵਕ ਕੀ ਆਪੇ ਰੱਖੈ ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਮਹਾਰਾਜ ਕਹਿੰਦੇ ਨੇ ਕਿ ਫੇਰ ਉਹ ਲਾਜ ਪੱਤ ਵੀ ਰੱਖਦਾ। ਤੇ ਮਹਾਰਾਜ ਪਾਤਸ਼ਾਹ ਕਹਿੰਦੇ ਨੇ ਕਿ ਉਸ ਮਾਲਕ ਨੇ ਮੇਰੀ ਜਿਹੜੀ ਲਾਜ ਪੱਤ ਰੱਖੀ ਹੈ, ਮੈਂ ਉਹਦੇ ਤੋਂ ਕੁਰਬਾਨ ਹਾਂ, ਬਲਿਹਾਰ ਹਾਂ, ਸਦਕੇ ਹਾਂ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਭ ਦੀਆਂ ਹਾਜ਼ਰੀਆਂ ਦਰ ਤੇ ਪੂਰਨ, ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।